ਅੰਮ੍ਰਿਤਸਰ ਹਲਕਾ ਅਟਾਰੀ ਅਧੀਨ ਗੁਰੂ ਨਾਨਕ ਨਗਰ ਆਬਾਦੀ ਵਿਖੇ MLA ਜਸਵਿੰਦਰ ਸਿੰਘ ਰਮਦਾਸ ਨੇ ਸਰਕਾਰੀ ਸਕੂਲ ਵਿਖੇ ਵਿਕਾਸ ਕੰਮਾਂ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਸਰਪੰਚ ਸੁਖਵਿੰਦਰ ਸਿੰਘ ਗੋਪੀ ਅਤੇ ਮੈਂਬਰ ਪੰਚਾਇਤ ਮੌਕੇ ਤੇ ਸ਼ਾਮਲ ਰਹੇ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਨੇ ਕਿਹਾ ਕਿ ਹਲਕਾ ਅਟਾਰੀ ਦੇ ਅਧੀਨ ਆਉਂਦੀ ਗੁਰੂ ਨਾਨਕ ਨਗਰ ਆਬਾਦੀ ਵਿਖੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਲੱਖਾਂ ਰੁਪਏ ਦੀ ਲਾਗਤ ਨਾਲ ਨਵੇਂ ਕਮਰੇ, ਸਕੂਲ ਦੀ ਚਾਰ ਦੀਵਾਰੀ ਅਤੇ ਹੋਰ ਮੁਰੰਮਤ ਕਰਵਾਈ ਗਈ ਹੈ। ਉਹਨਾਂ ਕਿਹਾ ਕਿ ਸਿੱਖਿਆ ਕ੍ਰਾਂਤੀ ਦੇ ਅਧੀਨ ਤਿਆਰ ਹੋਏ ਕਲਾਸਰੂਮ ਅਤੇ ਚਾਰ ਦੀਵਾਰੀ ਤੇ ਹੋਰ ਵੱਖ-ਵੱਖ ਕੀਤੇ ਕੰਮਾਂ ਦਾ ਉਦਘਾਟਨ ਕੀਤਾ ਗਿਆ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਸਰਪੰਚ ਸੁਖਵਿੰਦਰ ਸਿੰਘ ਗੋਪੀ, ਆਬਾਦੀ ਗੁਰੂ ਨਾਨਕ ਨਗਰ ਤੋਂ, ਹਲਕਾ ਅਟਾਰੀ, ਬਲਾਕ ਵੇਰਕਾ। ਅੱਜ MLA ਸਾਹਿਬ ਸਾਡੇ ਆਏ ਸੀ, ਜਿਨ੍ਹਾਂ ਦੇ ਸਰਕਾਰ ਦੌਰਾਨ ਇੱਕ ਦੋ ਕਮਰੇ ਬਣੇ ਆ ਸਾਡੇ ਸਕੂਲ 'ਚ, ਤੇ ਤੁਸੀਂ ਕਮਰੇ ਜਾ ਕੇ ਵੇਖੋਗੇ ਪ੍ਰਾਈਵੇਟ ਸਕੂਲਾਂ ਦੇ ਕਮਰਿਆਂ ਨੂੰ ਫੇਲ ਕਰਦੇ ਆ। ਸਰਕਾਰ ਜ਼ਮੀਨੀ ਪੱਧਰ ਤੇ ਕੰਮ ਕਰ ਰਹੀ ਹੈ, ਨਾ ਕਿ ਹਵਾਬਾਜੀ 'ਚ, ਨਾ ਕਿ ਕਾਗਜ਼ੀ ਪੱਤਰੀ ਖਾਨਾ ਪੂਰਤੀ ਪੂਰੀ ਹੋ ਰਹੀ ਆ। ਹੁਣ ਬਾਕੀ ਵੀ ਜਿਵੇਂ ਸਰਕਾਰ ਦੇ ਕੰਮ, ਸਰਕਾਰ ਨੇ ਕਾਫੀ ਕੰਮ ਉਲੀਕੇ ਆ ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਨੂੰ ਤੁਸੀਂ ਆਪਾਂ ਇਹ ਕਹਿ ਸਕਦੇ ਹਾਂ ਕਿ ਜੇ ਆਪਣੀ ਜਵਾਨੀ ਨਾ ਹੋਊਗੀ ਤੇ ਆਪਣਾ ਪੰਜਾਬ ਕਿੱਥੇ ਹੋਊਗਾ? ਹੁਣ ਜਵਾਨੀ ਬਚਾਉਣ ਲਈ ਤੇ ਜਵਾਨੀ ਆਪਣੀ ਨੂੰ ਘੁਣ ਖਾਣ ਦਿਆ ਨਸ਼ਿਆਂ ਦਾ, ਤੇ ਇਹ ਨਸ਼ਿਆਂ ਦਾ ਘੁਣ ਕੋਈ ਪਿਛਲੇ ਦੋ ਚੌਂ ਸਾਲਾਂ ਚੋਂ ਨਹੀਂ ਲੱਗਾ। ਇਹ ਪਿਛਲੀਆਂ ਸਰਕਾਰਾਂ ਦੀ ਅਣਗਹਿਲੀ ਲਾ ਲਓ ਜਾਂ ਲੀਡਰ ਉਹਨਾਂ ਦੇ ਇਦਾਂ ਦੇ ਲਾ ਲਓ ਕਿ ਆਪ ਹੀ ਨਸ਼ਾ ਵੇਚੀ ਗਏ, ਜਵਾਨੀ ਨੂੰ ਬਰਬਾਦ ਕਰਤਾ, ਸਿੱਖਿਆ ਵੱਲ ਕੋਈ ਧਿਆਨ ਨਹੀਂ ਦਿੱਤਾ, ਸਿਹਤ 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 ਸੁਵਿਧਾਵਾਂ ਤੁਸੀਂ ਵੇਖੀਆਂ ਹੀ ਆ ਕਿੱਦਾਂ ਦੀਆਂ, ਉਹਨਾਂ ਤੇ ਕੋਈ ਧਿਆਨ ਨਹੀਂ ਦਿੱਤਾ। ਹੁਣ ਜੇ ਸਰਕਾਰ, ਇਹ ਵਾਲੀ ਸਰਕਾਰ ਕੁਝ ਕਰਨ ਤੇ ਆਈ ਆ, ਕੁਝ ਜ਼ਮੀਨੀ ਪੱਧਰ ਤੇ ਕਰ ਰਹੀ ਆ, ਉਹ 'ਚ ਵੀ ਆਪਾਂ ਕਿੰਤੂ ਪਰੰਤੂ ਕਰੀ ਜਾਂਦੇ ਆ ਜੀ, ਅਖੇ ਜੀ ਇਦਾਂ ਹੋ ਗਿਆ, ਇਦਾਂ ਹੋ ਗਿਆ। ਇਹ ਜਿਹੜੇ ਵਿਰੋਧੀ ਆ ਇਦਾਂ ਦੇ ਕਰਦੇ ਰਹਿਣਗੇ। ਬਾਕੀ ਸਰਕਾਰ ਵਧੀਆ ਕੰਮ ਕਰ ਰਹੀ ਆ, ਲੋਕ ਸਰਕਾਰ ਦੇ ਨਾਲ ਨੇ। ਕਹਿਣ ਨੂੰ ਲੋਕੀ ਕਹੀ ਜਾਂਦੇ ਆ ਵਿਰੋਧੀ ਕਿ ਗਲਤ ਹੁੰਦੇ ਆ ਜੀ, ਕੰਮ ਹੁੰਦੇ ਆ।
ਨੌਜਵਾਨ ਜੇ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਵੇਖੋ, ਆਪਾਂ ਤੇ ਪਿੰਡ ਪੱਧਰ ਤੇ ਇਹ ਸਟਾਰਟ ਕੀਤਾ ਕਿ ਨੌਜਵਾਨਾਂ ਨੂੰ ਪਿੱਛੇ ਵੀ ਆਪਾਂ ਖੇਡਾਂ ਦਾ ਸਮਾਨ ਲੈ ਕੇ ਦਿੱਤਾ ਕਿ ਵੱਧ ਤੋਂ ਵੱਧ ਖੇਡਾਂ ਵੱਲ ਤੁਰਨ। ਨਾਲ ਹੀ ਸਾਡੇ ਸਟੇਡੀਅਮ ਹੈ। ਹੋਰ ਵੀ ਮੈਂ ਨੌਜਵਾਨਾਂ, ਨੌਜਵਾਨ ਸਾਡੇ ਨਾਲ ਨੇ, ਮੈਂ ਨੌਜਵਾਨਾਂ ਨਾਲ ਆ। ਇਹੀ ਹੈ ਕਿ ਨਸ਼ਿਆਂ ਤੋਂ ਦੂਰ ਰਹੋ, ਪਿੰਡ ਦਾ ਨਾਂ ਰੋਸ਼ਨ ਕਰੋ, ਕਿਸੇ ਮਾੜੇ ਅਨਸਰਾਂ ਦੇ ਨਾਲ ਨਾ ਬਹੋ ਤੇ ਵੱਧ ਤੋਂ ਵੱਧ ਤੁਸੀਂ ਆਪਣੇ ਮਾਂ ਪਿਓ ਦਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰੋ। ਬਾਕੀ ਪੰਚਾਇਤ ਸਰਕਾਰ ਤੁਹਾਡੇ ਨਾਲ ਹੈ। ਪੰਚਾਇਤ ਤੁਸੀਂ ਅੱਧੀ ਰਾਤ ਕਹਿੰਦੇ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਖੇਡਾਂ ਦੇ ਸਮਾਨ ਜਾਂ ਕੋਈ ਵੀ ਜ਼ਰੂਰਤ, ਤੇ ਪੰਚਾਇਤ ਤੁਹਾਡੇ ਨਾਲ ਹੈ। ਬਸ ਨਸ਼ਿਆਂ ਤੋਂ ਦੂਰ ਰਹੋ ਤੇ ਕਿਸੇ ਮਾੜੀ ਸੰਗਤ 'ਚ ਨਾ ਪਾਓ। ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਸਮਝਾਓ ਕਿ ਨਸ਼ੇ ਨਹੀਂ ਕਰਨੇ ਚਾਹੀਦੇ, ਨਸ਼ੇ ਮਾੜੇ ਨੇ, ਘਰ ਦੀ ਬਰਬਾਦੀ ਕਰਦੇ ਨੇ, ਪੈਸੇ ਦੀ ਬਰਬਾਦੀ ਕਰਦੇ ਨੇ। ਫਿਰ ਜਿਹੜਾ ਨਸ਼ੇੜੀ ਬੰਦਾ ਵਾ ਉਹ ਸਾਰੇ ਰਿਸ਼ਤੇਦਾਰੀਆਂ ਤੋਂ ਦੂਰ ਹੋ ਜਾਂਦਾ ਜੀ, ਉਹਦੇ ਲਈ ਕੋਈ ਰਿਸ਼ਤੇਦਾਰੀ।
ਸ਼ਰਾਬ ਵਾਸਤੇ ਵੀ ਸਰਕਾਰ
ਮਾੜੀ ਹੈ ਜੀ, ਬਹੁਤ ਮਾੜੀ ਹੈ ਜੀ। ਉਹ ਵੇਖੋ ਜਿਹੜੇ ਇਹਦੇ ਵਿੱਚ ਬੰਦੇ ਇਨਵੋਲਵ ਨੇ, ਜਿਹੜੇ ਬੰਦਿਆਂ ਨੇ ਇਹ ਕੀਤਾ ਵਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮਾੜਾ ਜੀ, ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ ਆ ਜੀ। ਠੀਕ ਹੈ ਜੀ, ਉਹ ਨਸ਼ੇ ਪੂਰਨ ਤੌਰ ਤੇ ਬੰਦ ਹੋਣੇ ਚਾਹੀਦੇ, ਉਹ ਕਿਸੇ ਪ੍ਰਕਾਰ ਦਾ ਵੀ ਨਸ਼ਾ ਹੋਵੇ ਜੀ।